ਇਸ ਥਾਂ ਤੇ ਤਿਆਰੀਆਂ ਜਿਹੜੀਆਂ ਨੇ ਫਿਲਹਾਲ ਹੁਣ ਮੁਕੰਮਲ ਹੋ ਚੁੱਕੀਆਂ ਨੇ। ਇੱਥੇ ਜੋ ਲਾਵਾਂ ਫੇਰੇ ਹੈ, ਆਨੰਦ ਕਾਰਜ ਹੈ, ਇੱਥੇ ਕੀਤੇ ਜਾਣਗੇ। ਫਿਲਹਾਲ ਖੂਬਸੂਰਤ ਢੰਗ ਦੇ ਨਾਲ ਸਜਾਵਟ ਕੀਤੀ ਗਈ ਹੈ ਔਰ ਨਾਲ ਹੀ ਬਹੁਤ ਸੋਹਣੀਆਂ ਸਤਰਾਂ ਵੀ ਹਰ ਪਾਸੇ ਲਿਖੀਆਂ ਨੇ। ਸਜਾਵਟ ਬਹੁਤ ਵਧੀਆ ਢੰਗ ਨਾਲ ਕੀਤੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਵੀ ਕੋਈ ਲਾਵਾਂ ਫੇਰੇ ਨੇ ਕਿਸੇ ਹੋਰ ਦੇ, ਤੇ ਬਾਹਰ ਦੇ ਵਾਸਤੇ ਫਿਰ ਇਹ ਜਗ੍ਹਾ ਡਿਸਾਈਡ ਹੋਈ ਹੈ। ਸੋ ਬਾਹਰ ਜਿਹੜਾ ਆਊਟਡੋਰ 'ਚ ਇਹ ਵਧੀਆ ਤਰੀਕੇ ਨਾਲ ਸਜਾਵਟ ਕਰਕੇ ਅਤੇ ਮਰਿਆਦਾ ਦਾ ਖਿਆਲ ਰੱਖਦੇ ਹੋਏ ਹਰੇਕ ਚੀਜ਼ ਨੂੰ ਉਸ ਤਰੀਕੇ ਨਾਲ ਸਜਾਇਆ ਹੋਇਆ। ਮੈਂ ਜ਼ਰੂਰ ਅੰਦਰ ਜਾ ਕੇ ਤਸਵੀਰ ਜਿਹੜੀ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ। ਦੇਖੀਏ ਤਾਂ ਫਿਲਹਾਲ ਜਦੋਂ ਸ਼ੁਰੂਆਤ ਦੇ ਵਿੱਚ ਦਾਖਲ ਹੁੰਦੇ ਆ ਤਾਂ ਜੋ ਪੁਰਾਣੀਆਂ ਤਸਵੀਰਾਂ ਨੇ ਰਿਸੈਪਸ਼ਨ ਦੀਆਂ ਜਾਂ ਕਿਸੇ ਹੋਰ ਕਾਰਜਾਂ ਦੀਆਂ, ਫਿਲਹਾਲ ਇਹ ਸ਼ਗਨ ਦੀਆਂ ਤਸਵੀਰਾਂ ਜਾਂ ਬਾਕੀ ਇਸ ਤੋਂ ਪਹਿਲਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਫਿਲਹਾਲ ਯਾਦ ਦੇ ਵਾਸਤੇ ਲਾਈਆਂ ਹੋਈਆਂ ਨੇ। ਔਰ ਬਹਿਣ ਦੇ ਵਾਸਤੇ, ਬੈਠਣ ਵਾਸਤੇ ਹਰੇਕ ਦਾ ਜਿਹੜਾ ਪ੍ਰਬੰਧ ਹੈ ਉਹ ਗੁਰੂ ਘਰ ਦੇ ਜਿੱਥੇ ਮਹਾਰਾਜ ਦਾ ਸਰੂਪ ਰੱਖਿਆ ਜਾਣਾ ਉਹਦੇ ਆਸ-ਪਾਸ ਭੁੰਜੇ ਹੀ ਜਿਵੇਂ ਗੱਦੇ ਵਿਛਾ ਕੇ ਤੇ ਫਿਲਹਾਲ ਇਹ ਸੈਟਿੰਗ ਕੀਤੀ ਹੋਈ ਹੈ ਔਰ ਕਿਸੇ ਤਰ੍ਹਾਂ ਦੇ ਨਾਲ ਮਰਿਆਦਾ ਨੂੰ ਕੋਈ ਸਵਾਲ ਨਾ ਹੋਵੇ, ਜਿਸ ਕਰਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ, ਪਾਠੀ ਸਿੰਘ ਜੋ ਨੇ ਉਹ ਆਪ ਖਾਸ ਧਿਆਨ ਰੱਖ ਰਹੇ ਨੇ। ਔਰ ਇੱਥੇ ਕੁਝ ਸਮੇਂ 'ਚ ਬਰਾਤ ਗੁਰਦੁਆਰਾ ਸਾਹਿਬ ਹੀ ਢੁਕਣੀ ਹੈ, ਉਸ ਤੋਂ ਬਾਅਦ ਫਿਰ ਜੋ ਫੈਸਟਨ ਪਲੇਸ ਹੈ ਉੱਥੇ ਜਾ ਕੇ ਸਮਾਗਮ ਸ਼ੁਰੂ ਹੋਏਗਾ ਲੰਚ ਦੇ ਟਾਈਮ ਦੇ ਅਕੋਰਡਿੰਗ। ਸੋ ਫਿਲਹਾਲ ਇੱਥੇ ਮਹਾਰਾਜ ਦਾ ਸਰੂਪ ਹੈ ਜਿਹੜਾ ਬਿਰਾਜਮਾਨ ਕੀਤਾ ਜਾਣਾ। ਇੱਥੇ ਹੀ ਲਗਾਤਾਰ ਫਿਲਹਾਲ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ, ਮੁਕੰਮਲ ਹੋ ਚੁੱਕੀਆਂ ਨੇ ਤਿਆਰੀਆਂ, ਆਖਰੀ ਪੜਾਅ ਤੇ ਨੇ। ਕੁਝ ਸਮੇਂ ਤੱਕ ਜਿਹੜੀ ਬਰਾਤ ਜੋ ਲੁਧਿਆਣੇ ਤੋਂ ਚਲੀ ਹੋਈ ਹੈ ਲੋਵਿਸ਼ ਓਬਰਾਏ ਦੀ, ਸੋ ਕੁਝ ਸਮੇਂ ਤੱਕ ਪਹੁੰਚਣੀ ਹੈ। Abhishek Sharma ਦੇ ਭੈਣ ਕੋਮਲ ਸ਼ਰਮਾ ਜੋ ਇਸ ਵੇਲੇ ਹੋਲੀ ਸਿਟੀ 'ਚ ਜੋ ਉਹਨਾਂ ਦਾ ਘਰ ਹੈ ਉਸ ਥਾਂ ਤੇ ਹੀ ਜੋ ਤਿਆਰੀਆਂ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ। ਔਰ ਇਹ ਵੀ ਕਈ ਲੋਕ ਕਹਿ ਰਹੇ ਨੇ ਕਿ Abhishek Sharma ਵਿਆਹ ਦੇ ਵਿੱਚ ਨਹੀਂ ਆ ਸਕਦੇ, ਪਰ ਕਈ ਇਹ ਵੀ ਕਹਿ ਰਹੇ ਨੇ ਕਿ Abhishek Sharma ਜ਼ਰੂਰ ਆਣਗੇ ਕਿਉਂਕਿ ਭੈਣ ਦਾ ਵਿਆਹ ਹੈ ਤਾਂ ਕਰਕੇ। ਸੋ ਇਹ ਜਿਹੜੀ ਤਸਵੀਰ ਹੈ ਇਹ ਤਾਂ ਕਰਕੇ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਕਿ ਜਿਸ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਗੁਰਦੁਆਰਾ ਸਾਹਿਬ ਜਿੱਥੇ ਮਾਨ ਮਰਿਆਦਾ ਦੇ ਨਾਲ ਆਨੰਦ ਕਾਰਜ ਹੋਣੇ ਆ, ਲੋਵਿਸ਼ ਓਬਰਾਏ ਜੋ ਸਰਦਾਰ ਫੈਮਿਲੀ ਤੋਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਔਰ ਨਾਲ ਹੀ ਕੋਮਲ ਸ਼ਰਮਾ ਜੋ Abhishek Sharma ਦੀ ਭੈਣ ਹੈ, ਸੋ ਸਿੱਖ ਸਿਧਾਂਤਾਂ ਦੇ ਅਨੁਕੂਲ ਜਿਹੜੀ ਇਹ ਰਸਮ ਹੋਣੀ ਹੈ, ਆਨੰਦ ਕਾਰਜ ਹੋਣੇ ਆ। ਸੋ ਗੁਰਦੁਆਰਾ ਸਾਹਿਬ ਦੀ ਵੀ ਤਸਵੀਰ ਨਾਲ ਸਾਂਝੀ ਕਰਦੇ ਹਾਂ। ਗੁਰਦੁਆਰਾ ਸ਼੍ਰੀ ਚੰਦ ਟਾਹਲੀ ਸਾਹਿਬ ਜਿੱਥੇ ਮਜੀਠਾ ਬਾਈਪਾਸ ਹੈ ਔਰ ਉਸ ਥਾਂ ਤੋਂ ਇੱਥੇ ਬਰਾਤ ਪਹੁੰਚੇਗੀ। ਤਿਆਰੀ ਜਿਹੜੀ ਹੈ ਬਰਾਤ ਦੀ ਵੀ ਖਾਸ ਤੌਰ ਤੇ ਲੁਧਿਆਣੇ ਤੋਂ ਹੋ ਚੁੱਕੀ ਹੋਈ। ਲੁਧਿਆਣੇ ਬਰਾਤ ਜਿਹੜੀ ਹੈ ਉਹ ਰਵਾਨਾ ਹੋ ਗਈ ਹੈ ਤੇ ਕੁਝ ਸਮੇਂ ਤੱਕ ਪਹੁੰਚੇਗੀ। ਤਕਰੀਬਨ ਬਾਰਾਂ ਵਜੇ ਦਾ ਸਮਾਂ ਜੋ ਰੱਖਿਆ ਹੋਇਆ ਹੈ ਆਨੰਦ ਕਾਰਜ ਦਾ, ਬਾਰਾਂ ਤੋਂ ਸਾਢੇ ਬਾਰਾਂ ਤੱਕ ਦੇ ਵਿੱਚ ਵਿੱਚ ਆਨੰਦ ਕਾਰਜ ਹੋਣੇ ਨੇ। ਔਰ ਇੱਥੇ ਖਾਸ ਤੌਰ ਤੇ ਜੋ Abhishek Sharma ਦੇ ਜੋ ਦੋਸਤ ਨੇ ਜਾਂ ਸਾਥੀ ਨੇ ਉਹ ਵੀ ਪਹੁੰਚਣ ਦੀ ਜਿਹੜੀ ਸੰਭਾਵਨਾ। ਅੱਜ ਜਿਸ ਜਿਸ ਪੈਲੇਸ ਦੇ ਵਿੱਚ ਖਾਸ ਤੌਰ ਤੇ ਵਿਆਹ ਸਮਾਗਮ ਹੈ, ਉੱਥੇ ਵੀਵੀਆਈਪੀ, ਵੀਆਈਪੀ ਪਹੁੰਚਣਗੇ। ਅ, ਖਾਸ ਤੌਰ ਤੇ ਪੰਜਾਬ ਦੇ ਸੀਐਮ ਮਾਨ ਭਗਵੰਤ ਮਾਨ ਸਾਹਿਬ ਵੀ ਅ, ਵਿਆਹ ਦੇ ਵਿੱਚ ਸ਼ਿਰਕਤ ਕਰਨਗੇ। ਤੇ ਹੋਰ ਖਾਸ ਚੀਜ਼ ਕੀ ਇੱਥੇ ਸਿਕਿਉਰਿਟੀ ਜਿਹੜੀ ਹੈ, ਥ੍ਰੀ ਲੇਅਰ ਸਿਕਿਉਰਿਟੀ ਲਗਾ ਦਿੱਤੀ ਗਈ ਹੈ ਤਾਂ ਜੋ ਕੋਈ ਵੀ ਹੋਰ ਦਾਖਲ ਨਾ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਇਸ ਰੰਗ ਦੇ ਵਿੱਚ ਭੰਗ ਨਾ ਪਾ ਸਕੇ, ਜਿਸ ਕਰਕੇ ਪੁਲਿਸ ਦੇ ਵੱਲੋਂ ਖਾਸ ਧਿਆਨ ਰੱਖਿਆ ਜਾ ਰਿਹਾ। ਗੁਰਦੁਆਰਾ ਸਾਹਿਬ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ, ਜਿੱਥੇ ਹਰੇਕ ਚੀਜ਼ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਸਜਾ ਕੇ ਮਹਾਰਾਜ ਦੇ ਸਰੂਪ ਨੂੰ ਬਹੁਤ ਸੋਹਣੇ ਢੰਗ ਦੇ ਨਾਲ ਸਜਾਇਆ ਹੋਇਆ, ਔਰ ਜੋ ਅਸੀਂ ਕੰਬੀਨੇਸ਼ਨ ਦੇਖੀਏ ਤਾਂ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ, ਕਿਉਂਕਿ ਪ੍ਰੋਗਰਾਮ ਦੋ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿਸ ਕਰਕੇ ਬਾਹਰ ਆਊਟਡੋਰ ਦੇ ਵਿੱਚ ਇਹ ਸਮਾਗਮ ਦਾ ਜਿਹੜਾ ਅ, ਤਿਆਰ ਕੀਤਾ ਗਿਆ। ਮਹਾਰਾਜ ਦੇ ਸਰੂਪ ਦੀ ਅਸੀਂ ਤਸਵੀਰ ਦੇਖੀ ਤਾਂ ਖੂਬਸੂਰਤ ਢੰਗ ਦੇ ਨਾਲ ਸਜਾਇਆ ਗਿਆ, ਔਰ ਜਿੰਨੇ ਅਸੀਂ ਸਿਫਤ ਕਰਦੇ ਹਾਂ ਮਹਾਰਾਜ ਜੀ ਦੀ, ਔਰ ਜਿੰਨੇ ਸੋਹਣੇ ਫੁੱਲਾਂ ਨਾਲ ਸਜਾਇਆ ਹੋਇਆ, ਉਹ ਇੱਕ ਖਾਸ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਹੋਈ ਹੈ। ਸੋ ਇੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਤੋਂ ਬਾਅਦ ਫਿਰ ਵਿਆਹ ਸਮਾਗਮ ਜਿਹੜਾ ਫੈਸਟਨ ਪਲੇਸ ਦੇ ਵਿੱਚ ਹੋਣਾ। ਸੋ ਇਹ ਜਿਹੜੀ ਖਾਸ ਤਸਵੀਰ ਹੈ ਕਿ Abhishek Sharma ਆ ਰਹੇ ਨੇ ਵਿਆਹ ਦੇ ਵਿੱਚ ਕਿ ਨਹੀਂ ਆ ਰਹੇ, ਇਹ ਲਗਾਤਾਰ ਬਣਿਆ ਹੋਇਆ।
ਕੋਈ ਸੰਭਾਵਨਾ ਹੈਗੀ ਹੈ, ਪਰ ਆ ਨਹੀਂ ਰਹੇ।
ਇਸੇ ਦੇ ਨਾਲ ਲਗਾਤਾਰ ਇਹ ਤਸਵੀਰਾਂ, ਜਿੱਥੇ ਫਿਲਹਾਲ ਤਿਆਰੀ ਮੁਕੰਮਲ ਹੋ ਚੁੱਕੀ ਹੈ ਔਰ ਕੁਝ ਸਮੇਂ 'ਚ ਜੋ ਬਰਾਤ ਹੈ ਉਹ ਇੱਥੇ ਢੁਕੇਗੀ, ਔਰ ਬਰਾਤ ਦੀਆਂ ਵੀ ਜਿਹੜੀਆਂ ਤਿਆਰੀਆਂ ਨੇ ਉਹ ਅ, ਮੁਕੰਮਲ ਹੋ ਕੇ ਲੁਧਿਆਣੇ ਤੋਂ ਬਰਾਤ ਨਿਕਲ ਗਈ ਸੀ। ਔਰ ਸ- ਜਿਹੜੀ ਅ, ਸਜਾਵਟ ਹੈ ਜਾਂ ਬੈਠਣ ਦਾ ਜਿਹੜਾ ਇੱਕ ਸਿਸਟਮ ਹੈ, ਉਹ ਵੀ ਮਰਿਆਦਾ ਅਨੁਸਾਰ ਬਣਾਇਆ ਕਿ ਕੋਈ ਵੀ ਉੱਚੀ ਥਾਂ ਤੇ ਨਾ ਬੈਠੇ। ਜੇ ਕਿਸੇ ਨੇ ਨਹੀਂ ਬਹਿਣਾ ਤਾਂ ਉਹ ਬਾਹਰ ਥੋੜਾ ਗਾਰਡਨ ਦੇ ਵਿੱਚ ਜਾ ਕੇ ਜਾਂ ਜਿਹੜਾ ਬਾਹਰ ਲੋਨ ਹੈ, ਮਾਫ ਕਰਨਾ, ਉੱਥੇ ਜਾ ਕੇ ਖੜਾ ਹੋ ਸਕਦਾ ਹੈ, ਗੁਰਬਾਣੀ ਅ, ਜਿਹੜੀ ਸੁਣ ਸਕਦਾ ਹੈ। ਔਰ ਨਾਲ ਹੀ ਅ, ਮਰਿਆਦਾ ਅਨੁਸਾਰ ਹਰ ਕੋਈ, ਜੇ ਇੱਥੇ ਕੋਈ ਵੇਟਰ ਜਾਂ ਕੋਈ ਹੋਰ ਵੀ ਅ, ਅ, ਆਪਣੀ ਸਟਾਲ ਤੇ ਖੜਾ ਤਾਂ ਉਹਨਾਂ ਵੱਲੋਂ ਵੀ ਸਿਰ ਢਕੇ ਨੇ। ਹਰ ਤਰ੍ਹਾਂ ਦੀ ਮਰਿਆਦਾ ਦਾ ਖਿਆਲ ਰੱਖਿਆ ਜਾ ਰਿਹਾ। ਕੋਈ ਵੀ ਇਸ ਦਰਬਾਰ ਤੋਂ ਅੱਗੇ ਅ, ਜੋੜੇ ਨਹੀਂ ਲੈ ਕੇ ਆ ਰਿਹਾ। ਇੱਥੇ ਤੱਕ ਇਹ ਖਾਸ ਜਿਹੜੀ ਤਿਆਰੀ ਆ ਉਹ ਕੀਤੀ ਹੋਈ ਹੈ। ਔਰ ਨਾਲ ਹੀ ਜੋ ਰਾਗੀ ਸਿੰਘਾਂ ਦੇ ਵੱਲੋਂ ਲਾਵਾਂ ਪੜ੍ਹੀਆਂ ਜਾਣਗੀਆਂ, ਜੋ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਉਹਨਾਂ ਵੱਲੋਂ ਹੁਕਮਨਾਮਾ ਲਿਆ ਜਾਣਾ ਹੈ। ਸੋ ਅੱਜ ਅ, ਸਿੱਖ ਪਰੰਪਰਾਵਾਂ ਅਨੁਸਾਰ ਜਦੋਂ ਵਿਆਹ ਹੁੰਦਾ ਤਾਂ ਉਹ ਆਨੰਦ ਕਾਰਜ ਕਹਿੰਦੇ ਆ, ਚਾਰ ਲਾਵਾਂ ਹੁੰਦੀਆਂ ਨੇ ਤਾਂ ਫਿਰ ਵਿਆਹ ਮੁਕੰਮਲ ਹੁੰਦਾ। ਸੋ ਇਸ ਵੇਲੇ ਜਿਹੜੀ ਤਸਵੀਰ ਹੈ ਅ, ਸਾਂਝੀ ਕਰ ਰਹੇ ਹਾਂ ਕਿ ਕਰ ਸਕੀਏ। Abhishek Sharma ਦਾ ਅੱਜ ਖਾਸ ਦਿਨ ਹੈ, ਕਿਉਂਕਿ ਇੱਕ ਪਾਸੇ ਇੰਡੀਆ ਦੇ ਵਾਸਤੇ ਬਹੁਤ ਵੱਡਾ ਮਾਣ ਹੈ ਔਰ ਦੂਜੇ ਪਾਸੇ Abhishek Sharma ਦੀ ਸਿਸਟਰ ਦਾ ਅੱਜ ਵਿਆਹ ਆ ਤੇ ਹਰੇਕ ਨੂੰ ਖੁਸ਼ੀਆਂ ਨੇ।
ਹਾਂ, ਬਹੁਤ ਖੁਸ਼ੀਆਂ ਜੀ ਭਾਜੀ ਸਾਰਿਆਂ ਨੂੰ। ਉਹ ਪੂਰੇ ਵਰਲਡ ਦੀ ਇਸ ਵੇਲੇ ਕਿੰਨਾ ਸਭ ਤੋਂ ਹਸਤੀ ਬਣ ਚੁੱਕੀ ਹੈ। ਹਰ ਬੰਦੇ ਨੂੰ ਬੜੀ ਖੁਸ਼ੀ ਹੈ, ਆਪਾਂ ਪਰਿਵਾਰਾਂ ਨੂੰ ਬੜੀ ਖੁਸ਼ੀ ਹੈ ਭਾਜੀ।
ਤੁ- ਤੁਹਾਡੇ ਕੀ ਲੱਗਦੇ ਨੇ ਅਭਿਸ਼ੇਕ ਜੀ?
ਉਹਦੇ ਡੈਡੀ ਤੇ ਮੇਰੇ ਮੈਂ ਬਹੁਤ ਜ਼ਿਆਦਾ ਕਲੋਜ਼ ਫਰੈਂਡ ਆ, ਭਰਾਵਾਂ ਵਰਗੇ ਹੀ ਉਹਨਾਂ ਦੇ ਫਾਦਰ ਮੇਰੇ। ਬਹੁਤ ਜ਼ਿਆਦਾ ਪਿਆਰ ਹੈ, ਦਿੱਲੀ ਮੇਰੇ ਕੋਲ ਆਉਂਦੇ ਹਮੇਸ਼ਾ ਹੀ ਨਾ, ਬਹੁਤ ਪਰਿਵਾਰ ਮੇਰੇ ਭਾਜੀ ਨਾਲ।
ਅਭਿਸ਼ੇਕ ਮਿਲਦਾ, ਕੀ ਗੱਲਾਂ ਕਰਦਾ, ਸੁਭਾਅ ਕਿਹੋ ਜਿਹਾ?
ਬਹੁਤ ਹੀ ਅੱਛਾ ਹੈ ਨਾ ਭਾਜੀ, ਬੱਚੇ ਦਾ ਸੁਭਾਅ ਬਿਲਕੁਲ ਡਾਊਨ ਟੂ ਅਰਥ ਹੈਗਾ, ਬਿਲਕੁਲ ਉਹਦਾ ਆਮ ਜਿਹੜੇ ਲੋਕਾਂ ਵਰਗਾ ਸੁਭਾਅ ਹੈਗਾ ਕਿ ਨਾ, ਬਿਲਕੁਲ ਡਾਊਨ ਟੂ ਅਰਥ ਭਾਜੀ ਉਹਦਾ।
ਸੋ ਅੱਜ Abhishek Sharma ਦੀ ਸਿਸਟਰ ਦੀ ਮੈਰਿਜ ਹੈ। Abhishek Sharma ਨੇ ਜਿੱਥੇ ਗੁਰੂ ਨਗਰੀ ਦਾ ਮਾਣ ਤਾਂ ਵਧਾਇਆ ਹੀ ਹੈ, ਪੂਰੇ ਪੰਜਾਬ ਦਾ ਮਾਣ ਵਧਾਇਆ ਔਰ ਪੂਰੇ ਭਾਰਤ ਦਾ ਮਾਣ ਵਧਾਇਆ। ਅਸੀਂ ਤਾਰੀਫ ਕਰਦੇ ਨਹੀਂ ਥੱਕਦੇ।
ਬਹੁਤ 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 ਬੱਚਾ ਅੱਛਾ ਜੀ, ਇਹਦੀ ਨੇਚਰ ਵੀ ਬਹੁਤ ਅੱਛੀ ਹੈ, ਇਹਦੀ ਫੈਮਿਲੀ ਵੀ ਬਹੁਤ ਨਾਈਸ ਹੈ। ਸਭ ਦਾ ਪਰਮਾਤਮਾ ਕਰੇ ਵੀ ਸਭ ਦੇ ਬੱਚੇ ਇਦਾਂ ਨਿਕਲਣ, ਨਾਮ ਰੋਸ਼ਨ ਕਰਨ, ਆਪਣਾ ਰੋਸ਼ਨ ਕਰਨ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਵਾਹ ਮਹਾਰਾਜ ਚੜ੍ਹਦੀ ਕਲਾ ਰੱਖਣ ਇਹਨਾਂ ਤੇ ਬਸ।
ਅੱਜ ਉਹਦੀ ਸਿਸਟਰ ਦੀ ਮੈਰਿਜ ਹੈ, ਇਹ ਵੀ ਕਹਿ ਰਹੇ ਨੇ ਕਿ ਸ਼ਾਮਲ ਨਹੀਂ ਹੋ ਸਕਦੇ, ਕੀ ਹੈ ਇਹੋ ਜਿਹੀ ਸੰਭਾਵਨਾ ਕੋਈ?
ਹਲੇ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ ਵੀ ਸ਼ਾਇਦ ਸ਼ਾਮਲ ਹੋ ਵੀ ਸਕਦੇ ਨੇ ਜਾਂ ਨਹੀਂ ਹੋ ਸਕਦੇ ਨੇ, ਇਹਦੇ ਬਾਰੇ ਤੇ ਸਾਨੂੰ ਇਹਦਾ ਪੂਰਾ ਨਹੀਂ ਪਤਾ ਹੈਗਾ।
ਸੋ ਖਾਸ ਅ, ਤੌਰ ਤੇ Abhishek Sharma ਦੇ ਫਾਦਰ ਸਾਹਿਬ ਦੇ ਨਾਲ ਰਹਿੰਦੇ ਜੋ ਦੋਸਤ, ਉਹਨਾਂ ਦੇ ਗੱਲ ਕਰਦੇ ਆ। ਸੋ ਫਿਲਹਾਲ ਅੱਜ ਤਿਆਰੀਆਂ ਮੁਕੰਮਲ ਨੇ, ਅੱਜ ਆਨੰਦ ਕਾਰਜ ਹੋਣੇ ਆ, ਉਸ ਤੋਂ ਬਾਅਦ ਜੋ ਜੋੜਾ ਜਿਹੜਾ ਹੈ, ਉਹ ਤਾਂ ਉਮਰ ਤੱਕ ਇੱਕ ਦੂਜੇ ਨਾਲ ਰਹੇਗਾ।
ਪਹਿਲੇ ਤਾਂ ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਇੱਥੇ ਹੋਣੀਆਂ ਨੇ। ਪਰਮਾਤਮਾ ਕਰਦੇ ਹਾਂ ਕਿ ਸਾਰਾ ਜਿੰਨਾ ਵੀ ਕੋਈ ਪ੍ਰੋਗਰਾਮ ਹੈਗਾ, ਸਾਰਾ ਮੰਗਲਮਈ ਢੰਗ ਦੇ ਨਾਲ ਸੰਪੰਨ ਹੋ ਜੇ ਤੇ ਸਾਡੀ ਤੇ ਇਹੀ ਕੋਸ਼ਿਸ਼ ਵੀ ਆ ਤੇ ਪ- ਪਰਮਾਤਮਾ ਕੋਲ ਆਸ ਕਰਦੇ ਹਾਂ ਕਿ ਪ੍ਰੋਗਰਾਮ ਜਿਹੜਾ ਉਹ ਵਧੀਆ ਢੰਗ ਦੇ ਨਾਲ ਹੋ ਜਾਏ ਜੀ।
ਸੋ Abhishek Sharma ਆ ਰਿਹਾ, ਵੈਸੇ ਇਹ ਸਭ ਨੂੰ ਬਣਿਆ ਹੋਇਆ ਹੈ ਫਿਲਹਾਲ?
Abhishek Sharma ਦੇ ਆਉਣ ਦੇ ਚਾਂਸਸ ਹੈਗੇ ਨੇ ਜੀ। ਐਕਚੁਅਲੀ ਉਹਦਾ ਕੱਲ ਹੀ ਕੋਈ ਮੈਚ ਆ ਗਿਆ ਸੀਗਾ ਤੇ ਉਹ, ਅਹ, ਇਸ ਕਰਕੇ ਉੱਥੇ ਗਿਆ ਹੋਇਆ ਕਿ ਫਿਰ ਵੀ ਸ਼ਾਮ ਤੱਕ ਆਉਣ ਦੀ ਕੋਈ ਸੰਭਾਵਨਾ ਉਹਦੀ ਹੈਗੀ ਹੈ ਜੀ।
ਫਿਲਹਾਲ ਅੰਮ੍ਰਿਤਸਰ ਨਹੀਂ ਨੇ?
ਹਾਲੇ ਅੰਮ੍ਰਿਤਸਰ ਨਹੀਂ ਹੈਗੇ ਜੀ। ਅੱਜ ਉਹਨਾਂ ਦਾ ਕਾਨਪੁਰ ਚ ਮੈਚ ਹੈਗਾ। ਰਾਤੀ ਲਖਨਊ ਸੀਗੇ, ਉਹਨਾਂ ਨਾਲ ਗੱਲ ਹੋਈ ਤੇ ਉਹ ਲਖਨਊ ਸੀਗੇ। ਬਾਕੀ ਥੋੜਾ ਜਿਹਾ ਪ੍ਰੋਗਰਾਮ ਜਿਹੜਾ ਸ਼ਡਿਊਲ ਹੁੰਦਾ, ਉਹ ਸਰਪ੍ਰਾਈਜ਼ ਹੀ ਹੁੰਦਾ ਜੀ, ਕਈ ਵਾਰੀ ਨਹੀਂ ਸਾਨੂੰ ਵੀ ਨਹੀਂ ਪਤਾ ਹੁੰਦਾ।
ਸਰਪ੍ਰਾਈਜ਼ ਹੀ ਸਰਪ੍ਰਾਈਜ਼ ਹੀ।
ਸੋ ਫਿਲਹਾਲ ਅੱਜ ਆਨੰਦ ਕਾਰਜ ਵਾਸਤੇ ਸੋਹਣਾ ਦਰਬਾਰ ਸਜਿਆ ਪ੍ਰਮਾਤਮਾ ਦਾ ਔਰ ਹਰੇਕ ਨੇ ਦੁਆਵਾਂ ਦੇਣੀਆਂ, ਜਿਹੜਾ ਨਹੀਂ ਵੀ ਆ ਰਿਹਾ ਉਹਨੇ ਵੀ ਆਪਣੇ ਵੱਲੋਂ ਦੁਆਵਾਂ ਭੇਜਣੀਆਂ ਨੇ। ਸੋ ਕਿਹੋ ਜਿਹਾ ਲੱਗ ਰਿਹਾ?
ਬਹੁਤ ਹੀ ਵਧੀਆ ਲੱਗ ਰਿਹਾ ਜੀ। ਜਿਹੜਾ ਦਰਬਾਰ ਸਜਾਇਆ ਗਿਆ, ਜਦ ਜਿੱਥੇ ਲਾਵਾਂ ਹੋਣੀਆਂ, ਉਹ ਵੀ ਬਹੁਤ ਵਧੀਆ ਬਣਿਆ ਹੈ। ਬਾਕੀ ਸਾਰੇ ਆਸ਼ੀਰਵਾਦ ਦੇਣ, ਜੋੜੀ ਵਧੀਆ ਰਹੇ, ਖੁਸ਼ ਰਵੇ ਬਸ।
ਅਭਿਸ਼ੇਕ ਦੇ ਫਾਦਰ ਨਾਲ ਤੁਹਾਡੀ ਕਾਫੀ ਨੇੜਤਾ ਹੈ ਔਰ ਇਸੇ ਕਰਕੇ Abhishek Sharma ਦੇ ਫਾਦਰ ਸਾਹਿਬ ਨੂੰ ਬਹੁਤ ਲੋਕ ਪਿਆਰ ਕਰਦੇ, ਕਿਉਂਕਿ ਆਪ ਵੀ ਕੋਚ ਰਹੇ ਨੇ, ਹਰ ਕੋਈ ਜਾਣਦਾ ਹੈ ਔਰ ਰਾਜੂ ਭਾਈ ਦੇ ਨਾਂ ਤੋਂ ਬਹੁਤ ਮਸ਼ਹੂਰ ਨੇ।
ਹਾਂਜੀ।
ਜਦੋਂ ਅਭਿਸ਼ੇਕ ਆਪਣੀ ਅਵਾਰਡ ਲੈਣ ਵੀ ਗਿਆ ਸੀਗਾ ਤਾਂ ਪਿੱਛੋਂ ਟੀਮ ਨੇ
ਪਿੱਛੋਂ ਵਾਜਾ ਹੀ ਹੈ, ਰਾਜੂ ਦਾ ਮੁੰਡਾ, ਰਾਜੂ ਦਾ ਮੁੰਡਾ ਉਹ ਜਿੱਤ ਗਿਆ, ਅਵਾਰਡ ਮਿਲ ਗਿਆ ਉਹਨੂੰ।
ਪੂਰਾ ਪਰਿਵਾਰ ਅ, ਮੁਕੰਮਲ ਕੀਤਾ ਗਿਆ ਔਰ ਨਾਲ ਹੀ ਰਿਸ਼ਤੇਦਾਰ ਵੀ ਜਿਹੜੇ ਧਿਆਨ ਖਾਸ ਦੇ ਰਹੇ ਨੇ ਕਿ ਕਿਸੇ ਤਰ੍ਹਾਂ ਦੇ ਨਾਲ ਇਸ ਦਰਬਾਰ ਦੇ ਵਿੱਚ ਕੋਈ ਮਰਿਆਦਾ ਦੀ ਉਲੰਘਣਾ ਨਾ ਹੋਵੇ। ਸੋ ਹਰੇਕ ਅ, ਅ, ਜੋ ਮੈਨੇਜਮੈਂਟ ਹੈ ਉਹ ਉਹ ਇਸ ਖਾਸ ਤਸਵੀਰ ਦੀ ਗੱਲ ਮੈਂ ਕਰਾਂ। ਆਪਕਾ ਨਾਮ ਕਿਆ ਔਰ ਵੈਡਿੰਗ ਪਲਾਨਰ ਤੁਸੀਂ ਹੋ ਤੇ ਕੀ ਕੀ ਫਿਲਹਾਲ ਤਿਆਰੀ ਕਰ ਲਈ ਹੈ?
ਸੀ ਇਹਨਾਂ ਦਾ ਅਸੀਂ ਸ਼ੁਰੂ ਤੋਂ ਹੀ ਵੈਡਿੰਗ ਦਾ ਸਾਰਾ ਦੇਖਿਆ। ਜੇ ਇਹਨਾਂ ਦਾ ਕੋਈ ਚੂੜੀਆਂ ਦਾ ਫੰਕਸ਼ਨ ਸੀ ਜਾਂ ਸਰਪ੍ਰਾਈਜ਼ ਪ੍ਰਪੋਜ਼ਲ ਸੀ, ਸਾਰੀ ਡੈਕੋਰੇਸ਼ਨ ਬਲਿਸ ਕੰਪਨੀ ਨੇ ਕੀਤੀ ਹੈ। ਇਹ ਜਿਹੜਾ ਤੁਸੀਂ ਖੂਬਸੂਰਤ ਬਾਬਾ ਜੀ ਦਾ ਦੇਖਦੇ ਪਏ ਹੋ, ਇਹ ਵੀ ਬਲਿਸ ਕੰਪਨੀ ਨੇ ਹੀ ਕੀਤਾ ਹੋਇਆ। ਇਹ ਪਰਮਾਤਮਾ ਵੱਲੋਂ ਸਾਨੂੰ ਮਿਲੀ ਹੋਈ ਇਹਨਾਂ ਸੇਵਾ ਕੀ ਹੈ ਜੇ ਸਾਨੂੰ ਇਹਨਾਂ ਦਾ ਇਹਨਾਂ
Abhishek Sharma ਨੇ ਕਿਹਾ ਸੀਗਾ ਕਿ ਕਿਸ ਤਰ੍ਹਾਂ ਦੀ ਤਿਆਰੀ ਚਾਹੀਦੀ ਹੈ ਸਾਨੂੰ?
ਬਿਲਕੁਲ, ਉਹਨਾਂ ਨੇ ਕਿਹਾ ਸੀ, ਮੇਰੀ ਭੈਣ ਦਾ ਤੁਸੀਂ ਨਾਰਾਜ਼ ਨਹੀਂ ਕਰਨਾ, ਜੋ ਕਹਿੰਦੀ ਕਰ ਦੋ, ਫੁੱਲ ਫਲੈਜ ਕਰ ਦੋ। Abhishek Sharma ਬਹੁਤ ਖੁੱਲੇ ਦਿਲ ਨਾਲ ਕਹਿੰਦਾ ਸੀ ਕਿ ਜੋ ਮੇਰੀ ਭੈਣ ਨੂੰ ਚਾਹੀਦਾ ਸਭ ਕੁਝ ਦਿਓ, ਤੇ ਉਹ ਇਹੋ ਜਿਹਾ ਭਰਾ ਸਭ ਨੂੰ ਦੇਵੇ।